ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸਿੱਖਾਂ ਦੀ ਨਵੀਂ ਪੀੜ੍ਹੀ, ਨਵੀਂ ਜਨਰੇਸ਼ਨ ਨੇ ਚੁੱਕਿਆ ਖਾਲਿਸਤਾਨ ਦਾ ਝੰਡਾ, ਲੱਗ ਗਏ ਖਾਲਿਸਤਾਨ ਦੇ ਨਾਅਰੇ ਤੇ ਸੀਨਾ ਤਾਣ ਕੇ ਇਹ ਗੱਲ ਕਹਿ ਤੀ ਕਿ ਹੁਣ ਖਾਲਿਸਤਾਨ ਬਣ ਕੇ ਰਹੇਗਾ ਜਲਦ ਅਜ਼ ਜਲਦ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਜਿੰਦਾਬਾਦ, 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 ਜਿੰਦਾਬਾਦ।
ਪਿਛਲੇ 40 ਸਾਲਾਂ ਤੋਂ ਭਾਰਤ ਸਰਕਾਰ ਦਾ ਇਹ ਜ਼ੋਰ ਲੱਗਾ ਆ ਕਿ ਜਿਹੜੀ ਸੋਚ ਉਹਨਾਂ ਨੇ ਅੱਜ ਤੋਂ 39 ਸਾਲ ਪਹਿਲਾਂ ਖਤਮ ਕਰਨੀ ਚਾਹੀ ਆ, ਉਹਨੂੰ ਉਹ ਲਗਾਤਾਰ ਮਲੀਆਮੇਟ ਕਰਨ ਦੇ ਲਈ ਆਪਣਾ ਇੱਟ ਚੋਟੀ ਦਾ ਜ਼ੋਰ ਜਿਹੜਾ ਉਹ ਲਗਾਉਣ ਡੇ ਆ। ਪਰ ਪਿਛਲੇ 39 ਸਾਲਾਂ ਦੇ ਬਾਵਜੂਦ, ਉਹਨਾਂ ਵੱਲੋਂ ਲਾਏ ਗਏ ਸਾਰੇ ਜ਼ੋਰ ਦੇ ਬਾਵਜੂਦ, ਅੱਜ ਤੁਸੀਂ ਇੱਥੇ ਇਕੱਤਰ ਹੋ ਕੇ ਇਸ ਗੱਲ ਦਾ ਪ੍ਰਮਾਣ ਦੇ ਰਹੇ ਹੋ ਕਿ ਨਾ ਤਾਂ ਉਹ ਸੋਚ ਮਰੀ ਆ, ਨਾ ਤਾਂ ਉਹ ਸੰਘਰਸ਼ ਰੁਕਿਆ ਆ, ਤੇ ਜਿਹੜਾ ਸੰਘਰਸ਼ ਸਾਡੇ ਯੋਧਿਆਂ ਨੇ ਜਾਰੀ ਕੀਤਾ ਸੀ, ਜਿਹੜਾ ਕਿ 84 ਤੋਂ ਪਹਿਲਾਂ ਦਾ ਸੀ ਤੇ ਜਿਹਨੂੰ ਦਰੜਨ ਦੇ ਲਈ ਇੰਡੀਆ ਦੀ ਆਰਮੀ 84 ਦੇ ਵਿੱਚ ਦਰਬਾਰ ਸਾਹਿਬ ਤੇ ਆ ਕੇ ਚੜ੍ਹੀ ਔਰ ਉਸ ਤੋਂ ਬਾਅਦ ਅਗਲੇ 10-15 ਸਾਲ ਸਾਡੀ ਨੌਜਵਾਨੀ ਦਾ ਘਾਣ ਕੀਤਾ, ਉਹ ਅੱਜ ਫੇਰ ਅੱਖਾਂ ਖੋਲ੍ਹ ਕੇ ਵੇਖੇ ਕਿ ਬੇਸ਼ੱਕ ਤੁਸੀਂ ਇਹ ਕੋਸ਼ਿਸ਼ਾਂ ਕੀਤੀਆਂ ਕਿ ਜਿਹੜੇ ਆਪਣੀ ਆਜ਼ਾਦੀ ਦੀ ਗੱਲ ਕਰਦੇ ਨੇ, ਜਿਹੜੇ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਮਾਰ ਮੁਕਾਈਏ, ਪਰ ਅੱਜ ਬੇਸ਼ੱਕ ਪੀੜ੍ਹੀ ਤੀਜੀ ਆ ਗਈ ਆ, ਪਰ ਉਹ ਸੋਚ, ਉਹ ਜਜ਼ਬਾ ਤੇ ਖਾਲਿਸਤਾਨ ਦੀ ਉਹ ਜੰਗ ਅੱਜ ਵੀ ਸਾਡੇ ਮੋਢਿਆਂ ਤੇ ਉਵੇਂ ਦੀ ਉਵੇਂ ਟਿਕੀ ਹੋਈ ਆ। ਅਲੱਗ-ਅਲੱਗ ਟਾਈਮ ਦੇ ਉੱਤੇ ਇੰਡੀਆ ਦੇ ਲੀਡਰਾਂ ਨੇ ਭੁਲੇਖੇ ਪਾਲ ਲਏ ਕਿ ਜਿਹੜਾ ਕੁਰਸੀ ਤੇ ਬਹਿ ਗਿਆ, ਸ਼ਾਇਦ ਉਹਨੇ ਖਾਲਿਸਤਾਨ ਦੀ ਮੰਗ ਨੂੰ ਮਾਰ ਕੇ ਸੁੱਟ ਦੇਣਾ ਆ। ਪਹਿਲਾਂ ਇਹ ਭੁਲੇਖਾ ਕਾਂਗਰਸੀਆਂ ਨੇ ਪਾਲਿਆ ਸੀ ਤੇ ਅੱਜ ਉਹੀ ਭੁਲੇਖਾ ਮੌਜੂਦਾ ਹਾਕਮ ਭਾਜਪਾ ਵਾਲੇ ਪਾਲੀ ਫਿਰਦੇ ਆ। ਇਹਨਾਂ ਦੇ ਕੇਂਦਰੀ ਮੰਤਰੀ ਤੇ ਯੂਨੀਅਨ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ ਇੱਥੋਂ ਕੋਹਾਂ ਦੂਰ ਬੈਠੇ, ਬੰਗਲੌਰ ਦੀ ਧਰਤੀ ਤੇ ਬੈਠੇ ਬਿਆਨ ਦੇਈ ਜਾਂਦੇ ਆ ਕਿ ਪੰਜਾਬ ਦੇ ਵਿੱਚ ਕੋਈ ਖਾਲਿਸਤਾਨ ਦੀ ਲਹਿਰ ਨਹੀਂ ਗੀ। ਉਹ ਅਸੀਂ ਤੁਹਾਨੂੰ ਲਿਖ ਕੇ ਵੀ ਦਿੱਤਾ ਸੀ, ਅਖਬਾਰਾਂ 'ਚ ਵੀ ਦਿੱਤਾ ਸੀ ਕਿ ਬਿਨਾਂ ਤੱਥਾਂ ਤੋਂ ਬਿਆਨ ਨਾ ਦਿਓ। ਜੇ ਵਾਕਿਆ ਵੇਖਣੀ ਚਾਹੁੰਦੇ ਹੋ ਲਹਿਰ ਤੇ ਜੂਨ ਦੇ ਪਹਿਲੇ ਹਫ਼ਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਿਓ। ਸਾਨੂੰ ਅਫਸੋਸ ਹੈ ਕਿ ਤੁਸੀਂ ਅੱਜ ਇੱਥੇ ਮੌਜੂਦ ਨਹੀਂ ਹੋ, ਪਰ ਤੁਹਾਡੀਆਂ ਏਜੰਸੀਆਂ ਇੱਥੇ ਮੌਜੂਦ ਨੇ ਜਿਹੜੀਆਂ ਸਿੱਧੀਆਂ ਸਿੱਧੀਆਂ ਤੁਹਾਡੇ ਥੱਲੇ ਕੰਮ ਕਰਦੀਆਂ ਨੇ। ਆਸ ਕਰਦੇ ਹਾਂ ਉਹਨਾਂ ਦੇ ਰਾਹੀਂ ਤੁਹਾਨੂੰ ਪੰਜਾਬ ਦੀ ਅਸਲੀ ਤਸਵੀਰ ਅੱਜ ਤੁਹਾਡੇ ਤੱਕ ਪਹੁੰਚ ਜਾਏਗੀ। ਤੇ ਜਿਹੜੀ ਗੱਲ ਤੁਸੀਂ ਵਾਰ-ਵਾਰ ਕਹਿੰਦੇ ਹੋ ਕਿ ਇੱਥੇ ਕੋਈ ਖਾਲਿਸਤਾਨ ਨਹੀਂ ਮੰਗਦਾ, ਅਸੀਂ ਇੱਕ ਠੋਕ ਕੇ ਕਹਿੰਦੇ ਹਾਂ ਕਿ ਅਸੀਂ ਮੰਗਦੇ ਹਾਂ ਖਾਲਿਸਤਾਨ, ਅਸੀਂ ਲੈਣਾ ਆ ਖਾਲਿਸਤਾਨ। ਤੁਸੀਂ ਸਾਡੇ ਪਹਿਲਾਂ ਵੀ ਯੋਧੇ ਮਾਰ ਲਏ, ਅੱਜ ਵੀ ਮਾਰਨ ਨੂੰ ਫਿਰਦੇ ਹੋ। ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇੱਕ ਨਾ ਇੱਕ ਦਿਨ ਇਸ ਧਰਤੀ ਦੇ ਉੱਤੇ ਖਾਲਿਸਤਾਨ ਰੂਪਮਾਨ ਹੋਣਾ ਆ।
ਪੰਜਾਬ ਕੀ ਜੰਗ ਅਸੀਂ ਲੈ ਕੇ ਰਹਾਂਗੇ, ਅਸੀਂ ਲੜ ਕੇ ਲੜਾਂਗੇ, ਹੱਕ ਹੈ ਸਾਡਾ, ਸਾਡੀ ਮੁਸੀਬਤ
ਇਹ ਨਾਰੇ ਕੱਲੇ ਨਾਰੇ ਨਹੀਂ ਗੇ। ਕਈ ਸਾਨੂੰ ਅੱਜ ਕੱਲ੍ਹ ਉੱਠ ਕੇ ਅਕਲਾਂ ਦੇਣ ਲੱਗ ਪਏ ਨੇ, ਕਹਿੰਦੇ ਝੰਡੇ ਚੁੱਕ ਕੇ ਸੜਕਾਂ ਤੇ ਤੁਰੇ ਫਿਰਦੇ ਹੋ, ਇਹਦੇ ਨਾਲ ਕੀ ਹੋਊ? ਉਹ ਤੁਹਾਨੂੰ ਸਮਝ ਕਿਉਂ ਨਹੀਂ ਆਉਂਦੀ? ਲੜਾਈ ਹੀ ਝੰਡੇ ਦੀ ਹੁੰਦੀ ਆ, ਲੜਾਈ ਹੀ ਨਾਰੇ ਦੀ ਹੁੰਦੀ ਆ, ਤੇ ਤੁਸੀਂ ਸਾਨੂੰ ਇਹ ਨਸੀਹਤਾਂ ਦੇਣ ਡਏ ਹੋ ਕਿ ਝੰਡੇ ਛੱਡ ਕੇ ਤੇ ਕਮਰਿਆਂ 'ਚ ਬਹਿ ਕੇ ਗੱਲਾਂ ਮਾਰੀਏ। ਇਹ ਕੰਮ ਨਹੀਂ ਜੇ ਹੋਣਾ। ਤੁਸੀਂ ਆਪਣੇ ਆਲੇ ਦੁਆਲੇ ਵੇਖੋ, ਜਿਹੜਾ ਇੰਡੀਆ ਜਿਹਦੇ ਖਿਲਾਫ ਸਾਡੀ ਜੰਗ ਜਾਰੀ ਆ, ਉਹਨੇ ਆ ਬਿਜਲੀ ਦੇ ਜਿਹੜੇ ਖੰਭੇ ਨੇ, ਇਹਨਾਂ ਦੇ ਉੱਤੇ ਵੀ ਬੱਤੀਆਂ ਲਾ ਲਾ ਕੇ ਆਪਣੇ ਤਿਰੰਗੇ ਬਣਾਤੇ, ਤੇ ਤੁਸੀਂ ਸਾਨੂੰ ਕਹਿਣ ਡਏ ਹੋ ਕਿ ਝੰਡੇ ਛੱਡ ਦਈਏ। ਇਹ ਝੰਡੇ ਨਹੀਂ ਜੇ ਥੱਲੇ ਰਹਿਣੇ ਜਦੋਂ ਤੱਕ ਖਾਲਿਸਤਾਨ ਦੇ ਝੰਡੇ ਅਫੀਸ਼ੀਅਲੀ ਸਰਕਾਰੀ ਇਮਾਰਤਾਂ ਦੇ ਉੱਤੇ ਝੁੱਲ ਨਹੀਂ ਜਾਂਦੇ, ਉਦੋਂ ਤੱਕ ਸਾਡੇ ਘੱਟੋ ਘੱਟ ਮੋਢਿਆਂ ਦੇ ਉੱਤੇ ਜ਼ਰੂਰ ਝੂਲਦੇ ਰਹਿਣੇ ਆ। ਇਹਨਾਂ ਨੂੰ ਥੱਲੇ ਲਾਉਣ ਦੀਆਂ ਗੱਲਾਂ ਸਾਨੂੰ ਨਾ ਕਹੋ। ਕਹਿੰਦੇ ਰੁਕ ਜਾ, ਸਾਨੂੰ ਕਹਿੰਦੇ ਨਾਰੇ ਮਾਰਦੇ ਹੋ, ਨਾਰਿਆਂ ਦੇ ਨਾਲ ਕੀ ਹੋਣਾ? ਉਹ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਬੰਦੇ ਮਾਤਰਮ ਕੀ ਆ, ਜੈ ਜਵਾਨ ਜੈ ਕਿਸਾਨ ਕੀ ਆ, ਭਾਰਤ ਮਾਤਾ ਦੀ ਜੈ ਕੀ ਆ? ਇਹ ਸਾਰੇ ਨਾਰੇ ਹੀ ਚੁੱਕੀ ਫਿਰਦੇ ਹੋ ਨਾ ਤੁਸੀਂ। ਤੇ ਸਾਨੂੰ ਜਿਹੜੇ ਅਸੀਂ ਆਜ਼ਾਦੀ ਦੇ ਪਰਵਾਨੇ ਆ, ਜਿਹੜੇ ਲੜ ਰਹੇ ਆ, ਉਹਨਾਂ ਨੂੰ ਸਾਡੇ ਕਈ ਸਾਡੇ ਨਸੀਹਤਾਂ ਦੇਣ ਲੱਗ ਪਏ ਵੀ ਨਾਰੇ ਮਾਰਨੇ ਬੰਦ ਕਰ ਦਿਓ, ਝੰਡੇ ਚੁੱਕ ਕੇ ਸੜਕਾਂ ਤੇ ਤੁਰਨਾ ਬੰਦ ਕਰ ਦਿਓ। ਇਹ ਸੜਕਾਂ ਤੇ ਤੁਰਨਾ ਵੀ ਆ ਅਸੀਂ, ਇੱਥੇ ਨਾਰੇ ਵੀ ਲੱਗਣੇ ਆ ਜਦੋਂ ਤੱਕ ਸਾਨੂੰ ਆਜ਼ਾਦੀ ਮਿਲ ਨਹੀਂ ਜਾਂਦੀ, ਜਦੋਂ ਤੱਕ ਅਸੀਂ ਆਜ਼ਾਦੀ ਲੈ ਨਹੀਂ ਲੈਂਦੇ, ਜਦੋਂ ਤੱਕ ਪੰਜਾਬ ਇੱਕ ਆਜ਼ਾਦ ਮੁਲਕ ਹੋ ਨਹੀਂ ਜਾਂਦਾ। ਤੇ ਆਜ਼ਾਦੀ ਦਾ ਮਾਇਨਾ ਸਾਡਾ ਸਾਫ਼ ਆ, ਇੰਡੀਪੈਂਡੈਂਸ ਫਰੋਮ ਇੰਡੀਆ। ਸਾਡੀਆਂ ਸਰਹੱਦਾਂ ਵੱਖ, ਸਾਡੀ ਕਰੰਸੀ ਵੱਖ, ਸਾਡੀ ਤੁਹਾਡੇ ਨਾਲੋਂ ਭਾਸ਼ਾ ਬੋਲੀ ਪਹਿਲਾਂ ਹੀ ਵੱਖ ਆ, ਸਾਡਾ ਤੁਹਾਡੇ ਨਾਲੋਂ ਸੱਭਿਆਚਾਰ ਪਹਿਲਾਂ ਹੀ ਵੱਖ ਆ। ਹੋਰ ਤੇ ਹੋਰ ਜਦਣ ਆਜ਼ਾਦ ਹੋਵਾਂਗੇ, ਸਾਡੀ ਤੁਹਾਡੇ ਨਾਲੋਂ ਏਅਰਲਾਈਨ ਵੀ ਵੱਖ ਹੋਊਗੀ। ਟਿਕਟ ਲੈ ਕੇ ਖਾਲਿਸਤਾਨ ਆਇਆ ਕਰਿਓ ਤੇ ਟਿਕਟ ਲੈ ਕੇ ਤੁਹਾਡੇ ਕੋਲ ਜਾਇਆ ਕਰਾਂਗੇ। ਇਹਨੂੰ ਕਹਿੰਦੇ ਆ ਆਜ਼ਾਦੀ। ਵਿੱਚੋਂ ਹੋਰ ਨਸੀਹਤਾਂ ਦੇਣ ਵਾਲੇ ਵੀ ਹੈਗੇ ਆ ਸਾਨੂੰ ਵਰਗਲਾਉਣ ਲਈ। ਪਤਾ ਕੀ ਕਹਿਣਗੇ? ਸਭ ਤੋਂ ਵੱਡੇ ਦੇਸ਼ ਭਗਤ ਸਿੱਖ ਨੇ, ਸਭ ਤੋਂ ਵੱਡੇ ਦੇਸ਼ ਭਗਤ ਪੰਜਾਬੀ ਨੇ। ਸੁਣੋ, ਹੈਗੇ ਆ ਦੇਸ਼ ਭਗਤ, ਪਰ ਸਾਡੀ ਦੇਸ਼ ਭਗਤੀ ਤੁਹਾਡੇ ਮੁਲਕ ਵਾਸਤੇ ਨਹੀਂ ਗੀ, ਸਾਡੀ ਦੇਸ਼ ਭਗਤੀ ਇੰਡੀਆ ਵਾਸਤੇ ਨਹੀਂ ਗੀ, ਸਾਡੀ ਦੇਸ਼ ਭਗਤੀ ਸਾਡੇ ਆਪਣੇ ਦੇਸ਼ ਪੰਜਾਬ ਵਾਸਤੇ ਆ। ਤੇ ਉਹਦੇ ਲਈ ਸਾਡੀ ਦੇਸ਼ ਭਗਤੀ ਜਾਰੀ ਰਹੂਗੀ ਤੇ ਉਹਦੇ ਲਈ ਕੁਰਬਾਨੀਆਂ ਤੇ ਸ਼ਹਾਦਤਾਂ ਤੇ ਸੰਘਰਸ਼ ਵੀ ਜਾਰੀ ਰਹਿਣਾ ਆ। ਤੇ ਜਿਹੜੇ ਇਹ ਸਾਨੂੰ ਕਹਿੰਦੇ ਆ ਕਿ ਤੁਹਾਡੇ ਆਰਮੀ 'ਚ ਇੰਨੇ ਬੰਦੇ ਬੈਠੇ ਨੇ, ਬਾਰਡਰਾਂ ਤੇ ਅਸੀਂ ਲੜਦੇ ਫਿਰਦੇ ਆ, ਭਰਾਵੋ, ਉਹਨਾਂ ਨੂੰ ਵੀ ਸਾਡੀ ਨਸੀਹਤ ਦੇਣੀ ਚਾਹੁੰਦੇ ਆ ਅਸੀਂ। ਤੁਹਾਡੇ ਬਾਰਡਰਾਂ ਤੇ ਅਸੀਂ ਮਜਬੂਰੀ ਵਸ ਬੈਠੇ ਆ, ਉਹੀ ਆਰਮੀ ਜਿਹੜੀ ਅੱਜ ਤੁਹਾਡੇ ਬਾਰਡਰਾਂ ਤੇ ਬੈਠੀ ਆ, ਜਦਣ ਖਾਲਿਸਤਾਨ ਬਣੇਗਾ ਉਹੀ ਆਰਮੀ ਤੁਹਾਡੇ ਵੱਲ ਦੇ ਬਾਰਡਰਾਂ ਤੇ ਵੀ ਬਹੂਗੀ। ਸਾਨੂੰ ਕਹਿਣ ਲੱਗ ਪੈਂਦੇ ਇੰਨੀ ਫੋਰਸ ਕਿੱਥੋਂ ਲਿਆਓਗੇ? ਅੱਜ ਜਿਹੜੇ ਮੇਰੇ ਵਿਚਾਰੇ ਪੁਲਿਸ ਵਾਲੇ ਭਰਾ ਨਾਲ ਨਾਲ ਤੁਰੇ ਫਿਰਦੇ ਨੇ, ਤੁਹਾਡੀਆਂ ਵੀ ਭਰਾਵੋ ਨੌਕਰੀਆਂ ਇੱਥੇ ਰਹਿਣੀਆਂ ਆ। ਬੇਸ਼ੱਕ ਤੁਸੀਂ ਸਾਨੂੰ ਡਾਂਗਾਂ ਵੀ ਫੇਰਦੇ ਹੋ, ਤਨਖਾਹਾਂ ਤੁਹਾਡੀਆਂ ਜਿੰਨੀ ਤੁਹਾਨੂੰ ਇੰਡੀਆ ਸਰਕਾਰ ਦਿੰਦੀ ਉਹਦੇ ਨਾਲੋਂ 10 ਗੁਣਾ ਵੱਧ ਹੀ ਦੇਵਾਂਗੇ, ਕਿਉਂਕਿ ਅਸੀਂ ਇੰਡੀਆ ਵਰਗੇ ਭੁੱਖੇ ਨੰਗੇ ਨਹੀਂਗੇ। ਅਸੀਂ ਰੱਜਵਾਂ ਰਾਜ ਲੈਣਾ ਆ, ਅਸੀਂ ਖੁਸ਼ਹਾਲ ਰਾਜ ਲੈਣਾ ਆ। ਤੇ ਜਿਹੜਾ ਰਾਜ ਆ ਕਈ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲਿਆਵਾਂਗੇ, ਉਹ ਜੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲਿਆਉਣਾ ਆ ਤੇ ਸੁਣੋ, ਉਸ ਰਾਜ ਦਾ ਮਤਲਬ ਸਿਰਫ ਸਿਰਫ ਤੇ ਸਿਰਫ ਖਾਲਿਸਤਾਨ ਆ, ਸਿਰਫ ਨਾਮ ਵੱਖਰਾ ਆ। ਜੇ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੰਗਾ ਲੱਗਦਾ ਆ ਤੇ ਤੁਹਾਨੂੰ ਖਾਲਿਸਤਾਨ ਤੋਂ ਕੀ ਤਕਲੀਫ ਆ? ਜਿਹੜਾ ਜਿਹੜਾ ਤੁਹਾਨੂੰ ਇਹ ਸੁਪਨਾ ਵਿਖਾਉਂਦਾ ਆ ਕਿ ਸਰਕਾਰੇ ਖਾਲਸਾ ਅਸੀਂ ਲਿਆਵਾਂਗੇ, ਅਸੀਂ ਸਿੱਖ ਰਾਜ ਲਿਆਵਾਂਗੇ, ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲਿਆਵਾਂਗੇ, ਉਹਨਾਂ ਨੂੰ ਪੁੱਛਿਆ ਕਰੋ ਕਿ ਉਹ ਰਾਜ ਕਿਹਦਾ ਸੀ। ਉਹਦਾ ਇੱਕੋ ਇੱਕ ਜਵਾਬ ਆ, ਉਹ ਰਾਜ ਖਾਲਸੇ ਦਾ ਹੀ, ਤੇ ਖਾਲਸੇ ਦੇ ਰਾਜ ਨੂੰ ਹੀ ਖਾਲਿਸਤਾਨ ਕਹਿੰਦੇ ਆ, ਤੇ ਉਸ ਦੇ ਲਈ ਹੀ ਸੰਘਰਸ਼ ਜਾਰੀ ਆ। ਸੋ ਮੇਰੇ ਹਿੰਦੂ ਭਰਾਵੋ, ਤੁਸੀਂ ਵੀ ਸੁਣੋ, ਤੁਹਾਨੂੰ ਵੀ ਜਿਹੜਾ ਵਾ ਇਸ ਇੰਡੀਆ ਨੇ ਕੁਝ ਨਹੀਂ ਜੇ ਦੇਣਾ, ਐਵੇਂ ਫੋਕੀ ਇਹਦੀ ਦੇਸ਼ ਭਗਤੀ 'ਚ ਨਾ ਡੁੱਬੋ। ਜੇ ਤੁਸੀਂ ਵੀ ਖੁਸ਼ਹਾਲ ਹੋਣਾ ਚਾਹੁੰਦੇ ਹੋ ਤੇ ਉਹਦੇ ਲਈ ਇੱਕੋ ਇੱਕ ਹੱਲ ਆ, ਪੰਜਾਬ ਦੀ ਆਜ਼ਾਦੀ ਆ। ਪਤਾ ਨਹੀਂ ਕਿੰਨੇ ਕਰੋੜਾਂ ਦਾ ਤੁਸੀਂ GST ਤਾਰਦੇ ਹੋ, ਇੱਥੋਂ ਜਾਂਦਾ ਦਿੱਲੀ, ਦਿੱਲੀੋਂ ਤਰਲੇ ਮਾਰ ਮਾਰ ਕੇ ਪੰਜਾਬ ਸਰਕਾਰ ਲੈਂਦੀ, ਫਿਰ ਅੱਗੇ ਵੰਡਦੀ ਆ। ਉਹ ਸਾਰੇ ਦਾ ਸਾਰਾ GST ਤੁਹਾਡੇ ਤੇ ਲੱਗੇਗਾ, ਤੁਹਾਡੀਆਂ ਬੈਂਕਾਂ ਖੁਸ਼ਹਾਲ ਹੋਣਗੀਆਂ, ਤੁਹਾਡੇ ਕਾਰੋਬਾਰ ਖੁਸ਼ਹਾਲ ਹੋਣਗੇ। ਸੋ ਐਵੇਂ ਇੰਡੀਆ ਦੀ ਭਗਤੀ ਦੇ ਵਿੱਚ ਡੁੱਬ ਕੇ ਆਪਣਾ ਝੱਗਾ ਚੌੜ ਨਾ ਕਰਾਓ, ਭਾਈਚਾਰਕ ਦੀ ਮਿਸਾਲ ਦਿਓ, ਸਾਂਝ ਦੀ ਮਿਸਾਲ ਦਿਓ, ਔਰ ਇੱਕ ਨਾਰੇ ਦੇ ਵਿੱਚ ਠੋਕ ਕੇ ਕਹੋ ਕਿ ਹਾਂ ਅਸੀਂ ਖਾਲਿਸਤਾਨੀ, ਮਾਣ ਆ ਸਾਨੂੰ ਖਾਲਿਸਤਾਨੀ ਹੋਣ ਤੇ। ਜੇ ਕਿਸੇ ਨੂੰ ਖਾਲਿਸਤਾਨ ਸ਼ਬਦ ਨਹੀਂ ਚੰਗਾ ਲੱਗਦਾ, ਤੁਸੀਂ ਭਰਾਵੋ ਪੰਜਾਬ ਰੱਖ ਲਿਆ ਜੇ ਨਾਂ ਇਹਦਾ, ਤੁਸੀਂ ਇਹਦਾ ਖਾਲਸਾ ਰਾਜ ਰੱਖ ਲਿਆ ਜੇ, ਜੋ ਕਹਿਣਾ ਕਹਿ ਲਿਓ। ਜਿਵੇਂ ਅੱਜ ਵਾਲੇ ਇੰਡੀਆ ਵਾਲੇ ਇੰਡੀਆ ਕਹਿ ਲੈਂਦੇ, ਭਾਰਤ ਕਹਿ ਲੈਂਦੇ, ਹਿੰਦੁਸਤਾਨ ਕਹਿ ਲੈਂਦੇ, ਮਤਲਬ ਇੱਕ ਹੀ ਆ। ਸੋ ਖਾਲਿਸਤਾਨ, ਪੰਜਾਬ, ਆਜ਼ਾਦ ਪੰਜਾਬ, ਸਿੱਖ ਰਾਜ, ਸਾਰਿਆਂ ਦਾ ਮਤਲਬ ਇੱਕ ਹੀ ਆ, ਤੇ ਇਹਦਾ ਮਤਲਬ ਹੈ ਸਾਰਿਆਂ ਦੀ ਖੁਸ਼ਹਾਲੀ ਵਾਲਾ ਰਾਜ, ਤੇ ਉਹਦੇ ਲਈ ਹੀ ਅਸੀਂ ਸੜਕਾਂ ਤੇ ਤੁਰੇ ਫਿਰਦੇ ਆ। ਸਾਨੂੰ ਵਿਹਲੇ ਨਾ ਸਮਝਿਓ, ਅਸੀਂ ਵੀ ਕੰਮਾਂ ਕਾਰਾਂ ਵਾਲੇ ਆ, ਅਸੀਂ ਵੀ ਨੌਕਰੀਆਂ ਕੀਤੀਆਂ ਨੇ ਤੇ ਛੱਡੀਆਂ ਨੇ, ਤੇ ਛੱਡੀਆਂ ਸਿਰਫ ਇਸ ਕਰਕੇ ਆ ਕਿ ਸਾਡਾ ਪੰਜਾਬ ਖੁਸ਼ਹਾਲ ਹੋਵੇ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇੱਥੇ ਸਵੈ ਮਾਣ ਨਾਲ ਜੀ ਸਕਣ, ਨਾ ਕਿ ਇੰਡੀਆ ਦੀਆਂ ਫੋਰਸਾਂ ਤੋਂ ਛਿੱਤਰ ਖਾ ਖਾ ਕੇ। ਸੋ ਅਖੀਰ ਤੇ ਮੈਂ ਆਪਣੀ ਗੱਲ ਨਿਬੇੜਨੀ ਸਿਰਫ ਇੰਨੀ ਗੱਲ ਕਹਿ ਕੇ ਕਿ ਜਿਹੜਾ ਸੰਘਰਸ਼ ਸਾਡਾ 1984 ਤੋਂ ਪਹਿਲਾਂ ਦਾ ਸ਼ੁਰੂ ਹੋਇਆ ਸੀ ਆਜ਼ਾਦੀ ਦਾ, ਉਹ ਸੰਘਰਸ਼ ਅੱਜ ਵੀ ਜਾਰੀ ਆ। ਮੇਰੇ ਨੌਜਵਾਨ ਭਰਾਵੋ, ਆਪਣੀ ਹੋਸ਼ ਦੇ ਨਾਲ ਨਾਲ ਜੋਸ਼ ਵੀ ਰੱਖੋ, ਕੋਈ ਮੌਕਾ ਐਸਾ ਨਾ ਦਿਓ ਜਿਹਦੇ ਨਾਲ ਇਹ ਤੁਹਾਨੂੰ ਜਿਹੜਾ ਵਾ ਚੁੱਕ ਚੁੱਕ ਕੇ ਜੇਲ੍ਹਾਂ 'ਚ ਸੁੱਟਣ ਜਾਂ ਤੁਹਾਡੇ ਤੇ ਗੋਲੀਆਂ ਮਾਰਨ। ਪਰ ਹਾਂ, ਇਹਦਾ ਮਤਲਬ ਇਹ ਵੀ ਨਹੀਂਗਾ ਕਿ ਤੁਸੀਂ ਆਪਣੀ ਸੋਚ ਨੂੰ ਕੰਪਰੋਮਾਈਜ਼ ਕਰੋ।
ਜਿਹੜਾ ਵਾ ਤੁਹਾਡੀ ਡਿਟਰਮੀਨੇਸ਼ਨ ਪੂਰੀ ਠੋਕਵੀਂ ਹੋਣੀ ਚਾਹੀਦੀ ਆ। ਤੁਸੀਂ ਹਿੱਕ ਠੋਕ ਕੇ ਕਹਿਣ ਵਾਲੇ ਹੋਣੇ ਚਾਹੀਦੇ ਹੋ ਕਿ ਹਾਂ, ਅਸੀਂ ਖਾਲਿਸਤਾਨੀ। ਜਦੋਂ ਕੋਈ ਤੁਹਾਨੂੰ ਖਾਲਿਸਤਾਨੀ ਕਵੇ ਤੇ ਇਹਨੂੰ ਹੀਣ ਭਾਵਨਾ 'ਚ ਨਾ ਲਿਆ ਕਰੋ। ਇਹ ਸਾਡੇ ਲਈ ਮਾਣ ਵਾਲੀ ਗੱਲ ਆ ਕਿ ਅਸੀਂ ਖਾਲਿਸਤਾਨੀ ਆ। ਇਹ ਸਾਡੇ ਲਈ ਮਾਣ ਵਾਲੀ ਗੱਲ ਆ ਕਿ ਅਸੀਂ ਭੁੱਖੇ ਨੰਗੇ ਹਿੰਦੁਸਤਾਨ ਦੇ ਵਾਸੀ ਨਹੀਂ ਗੇ। ਸੋ ਇੰਨੀਆਂ ਹੀ ਗੱਲਾਂ ਜਿਹੜੀਆਂ ਨੇ ਮੈਂ ਤੁਹਾਡੇ ਨਾਲ ਕਰਨੀਆਂ ਸੀ।
ਸਤਿ ਸ਼੍ਰੀ ਅਕਾਲ।
ਸੋ ਇੰਨੀਆਂ ਗੱਲਾਂ ਭਰਾਵੋ ਤੁਹਾਡੇ ਨਾਲ ਕਰਨੀਆਂ ਸੀ। ਇਹਨਾਂ ਨੂੰ ਆਪਣੇ ਦਿਲ ਦਿਮਾਗ ਦੇ ਵਿੱਚ ਲੈ ਕੇ ਜਾਇਓ ਘਰ ਤੇ ਦ੍ਰਿੜ ਕਰਕੇ ਜਾਇਓ ਕਿ ਸਾਡਾ ਸੰਘਰਸ਼ ਆਜ਼ਾਦੀ ਦਾ ਲਗਾਤਾਰ ਜਾਰੀ ਰਹਿਣਾ ਆ ਤੇ ਉਦੋਂ ਤੱਕ ਜਾਰੀ ਰਹਿਣਾ ਆ ਜਦੋਂ ਤੱਕ ਅਸੀਂ ਆਜ਼ਾਦ ਹੋ ਨਹੀਂ ਜਾਂਦੇ, ਜਦੋਂ ਤੱਕ ਸਾਡੇ ਝੰਡੇ ਸਰਕਾਰੀ ਅਫੀਸ਼ੀਅਲ ਤੌਰ ਤੇ ਇਸ ਪੰਜਾਬ ਦੀਆਂ ਸਰਕਾਰੀ ਇਮਾਰਤਾਂ ਤੇ ਨਹੀਂ ਝੁੱਲ ਜਾਂਦੇ, ਉਦੋਂ ਤੱਕ ਇਹ ਸਾਡਾ ਸੰਘਰਸ਼ ਜਾਰੀ ਰਹਿਣਾ ਆ। ਤੇ ਇੱਕ ਅਖੀਰਲੀ ਗੱਲ ਆ, ਉਹ ਸਿਰਫ ਮੇਰੀ ਹੈਗੀ ਆ, ਜਿਹੜੀਆਂ ਸੋਸ਼ਲ ਮੀਡੀਆ ਸਾਈਟਾਂ ਨੇ, ਇਹਨਾਂ ਨੂੰ ਪਤਾ ਨਹੀਂ ਇੰਡੀਆ ਦੇ ਥੱਲੇ ਇੰਨੇ ਲੱਗੇ। ਜਿਹੜਾ ਇੰਡੀਆ ਕਹਿੰਦਾ ਵੀ ਇੱਥੇ ਬੋਲਣ ਦੀ ਬੜੀ ਆਜ਼ਾਦੀ ਆ, ਕਈਆਂ ਨੇ ਕਹਿ ਦੇਣਾ ਵੀ ਤੂੰ ਵੀ ਇੱਥੇ ਬੋਲਣ ਡਿਆ ਵੇ ਆਜ਼ਾਦੀ ਆ। ਇਹ ਕੋਈ ਆਜ਼ਾਦੀ ਉਜ਼ੂਦੀ ਨਹੀਂ ਗੀ ਇੱਥੇ। ਇਹਨਾਂ ਦੀ ਆਜ਼ਾਦੀ ਦਾ ਤੇ ਇੰਨਾ ਬੁਰਾ ਹਾਲ ਹੋਇਆ ਪਿਆ ਵੀ ਤੁਸੀਂ 4 ਦਿਨ ਕਿਤੇ ਆਪਣੇ ਹੱਕ ਦੀ ਗੱਲ ਤੇ ਕਰ ਲਓ, ਪੰਜਵੇਂ ਦਿਨ ਚੁੱਕ ਕੇ ਅਕਾਊਂਟ ਉਹ ਮਾਰਦੇ ਨੇ। ਆ ਜਿਹੜਾ ਫੇਸਬੁੱਕ ਤੇ, ਟਵਿੱਟਰ ਤੇ, WhatsApp ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਜਿਹੜੇ ਅਦਾਰੇ ਨੇ ਜਿਹੜੇ ਇੰਡੀਆ ਦੇ ਥੱਲੇ ਲੱਗ ਗਏ ਨੇ ਇੰਨਾ ਜ਼ਿਆਦਾ, ਉਹ ਥੋੜ੍ਹੀ ਬਹੁਤੀ ਸ਼ਰਮ ਕਰੋ। ਤੁਸੀਂ ਮਸ਼ਹੂਰੀਆਂ 'ਚ ਇਹ ਗੱਲਾਂ ਕਹਿੰਦੇ ਹੋ ਕਿ ਵੀ ਕਨੈਕਟ ਟੂ, ਵੀ ਤੁਹਾਨੂੰ ਅਸੀਂ ਦੁਨੀਆ ਦੇ ਨਾਲ ਕਨੈਕਟ ਕਰਦੇ ਆ। ਉਹ ਕਾਹਦਾ ਕਨੈਕਟ ਕਰਦੇ ਹੋ ਤੁਸੀਂ? ਤੇ ਸਾਨੂੰ ਆਪਣੇ ਲੋਕਾਂ ਦੇ ਨਾਲ ਨਹੀਂ ਕਨੈਕਟ ਹੋਣ ਦਿੰਦੇ। ਥੋੜ੍ਹੀ ਬਹੁਤੀ ਤੜਫ ਵਿਖਾ ਲਓ ਆਪਣੇ ਵਿੱਚ ਜਿਹੜੀ ਤੁਹਾਡੇ ਹੈਗੀ ਆ ਤੇ ਆਜ਼ਾਦੀ ਦੇ ਨਾਲ ਜੀਓ ਤੇ ਜੀਣ ਦਿਓ ਤੇ ਸਾਡੀ ਜਿਹੜੀ ਜੰਗ ਹੈ ਆਜ਼ਾਦੀ ਦੀ, ਉਹਦੇ ਵਿੱਚ ਸਾਡੇ ਸਹਿਯੋਗੀ ਹੋਵੋ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਜੇ ਤੁਸੀਂ ਵਾਕਿਆ ਸਵੈਮਾਨ ਦੇ ਨਾਲ ਜੀਣਾ ਆ ਤੇ ਹੱਲ ਇੱਕੋ ਆ, ਇੰਡੀਆ ਤੋਂ ਤੋੜ ਵਿਛੋੜਾ, ਪੰਜਾਬ ਦੀ ਆਜ਼ਾਦੀ, ਉਦੋਂ ਉਰੇ ਕੋਈ ਹੱਲ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਬਣ ਕੇ ਰਹੇਗਾ, ਖਾਲਿਸਤਾਨ ਵਜੂਦ 'ਚ ਆ ਜਾਏਗਾ, ਕਿਉਂਕਿ ਸਿੱਖਾਂ ਦੀ ਅਗਲੀ ਪੀੜ੍ਹੀ, ਨਵੀਂ ਪੀੜ੍ਹੀ, ਉਹਨੇ ਵੀ ਹੁਣ ਖਾਲਿਸਤਾਨ ਦਾ ਝੰਡਾ ਚੁੱਕ ਲਿਆ, ਖਾਲਿਸਤਾਨ ਦੇ ਨਾਅਰੇ ਲਾ ਤੇ ਔਰ ਸੀਨਾ ਠੋਕ ਕੇ ਇਹ ਗੱਲ ਕਹਿ ਤੀ ਹੈ ਕਿ ਜਿਸ ਨੂੰ ਸਾਡੀ ਆਜ਼ਾਦੀ ਮੰਨਿਆ ਜਾਂਦਾ ਹੈਗਾ ਵੈ, ਸਾਡੀ ਆਜ਼ਾਦੀ ਨਹੀਂ ਬਲਕਿ ਇਹ ਗੁਲਾਮੀ ਤੋਂ ਵੀ ਬਦਤਰ ਹੈਗੀ ਹੈ। ਸਾਨੂੰ ਆਪਣੀ ਗੱਲ ਕਰਨੇ ਦਾ ਹੱਕ ਹਾਸਲ ਨਹੀਂ ਹੈਗਾ। ਅਸੀਂ ਕਿਸੇ ਮੀਡੀਆ ਪਲੇਟਫਾਰਮ ਦੇ ਉੱਤੇ ਆਪਣੀ ਗੱਲ ਨਹੀਂ ਕਰ ਸਕਦੇ। ਅਸੀਂ 4 ਦਿਨ ਗੱਲ ਕਰੀਏ, ਸਾਡੇ ਅਕਾਊਂਟ ਬੈਨ ਕਰ ਦਿੱਤੇ ਜਾਂਦੇ ਹੈਗੇ ਆ। ਸਾਨੂੰ ਕਿਸੇ ਵੀ ਮੁੱਦੇ ਦੇ ਉੱਤੇ ਖੁੱਲ੍ਹ ਕੇ ਗੱਲਬਾਤ ਕਰਨ ਨਹੀਂ ਦਿੱਤੀ ਜਾਂਦੀ ਹੈਗੀ। ਸਾਡੇ ਨਾਲ ਜਿਹੜੀਆਂ ਨਾਇਨਸਾਫੀਆਂ ਕੀਤੀਆਂ ਜਾਂਦੀਆਂ, ਜ਼ਿਆਦਤੀਆਂ ਕੀਤੀਆਂ ਜਾਂਦੀਆਂ, ਅਗਰ ਅਸੀਂ ਉਸ ਦੇ ਉੱਤੇ ਗੱਲਬਾਤ ਕਰਨੀ ਹੈਗੀ ਆ, ਦੁਨੀਆ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਨੀ ਹੈਗੀ ਆ, ਤੇ ਸਾਨੂੰ ਉੱਥੋਂ ਵੀ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਹੈ। ਇਹ ਸਿਰਫ ਨਾਮ ਦੀ ਆਜ਼ਾਦੀ ਹੈਗੀ ਹੈ, ਸਾਨੂੰ ਇਹ ਆਜ਼ਾਦੀ ਨਹੀਂ ਚਾਹੀਦੀ। ਅਸੀਂ ਹੁਣ ਦੋ ਟੋਕ ਗੱਲ ਕਰਾਂਗੇ ਆਪਣੀ, ਅਸੀਂ ਆਜ਼ਾਦ ਆਪਣਾ ਅਸੀਂ ਅਲੱਗਾ ਮੁਲਕ ਬਣਾਉਣਾ ਹੈ ਜਿੱਥੇ ਸਿਰਫ ਅਸੀਂ ਆਪਣੇ ਹਿਸਾਬ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕੀਏ, ਜੋ ਸਾਡੇ ਰਾਈਟਸ ਹੈ ਸਾਨੂੰ ਉਹ ਮਿਲ ਸਕਣ। ਔਰ ਉਹਨਾਂ ਨੇ ਠੋਕ ਵਜਾ ਕੇ ਇਹ ਗੱਲ ਦੱਸ ਦਿੱਤੀ ਹੈ ਔਰ ਖਾਲਿਸਤਾਨ ਦੇ ਨਾਅਰੇ ਲੱਗ ਗਏ ਹੈ। ਹੁਣ ਜਲਦ ਅਜ਼ ਜਲਦ ਖਾਲਿਸਤਾਨ ਬਣ ਕੇ ਰਹੇਗਾ। ਵੀਰੋ, ਤੁਹਾਨੂੰ ਇਹ ਵੀਡੀਓ ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।